ਰੱਬ ਨਾ ਕਰੇ ਕਦੇ ਕਿਸੇ ਦੀ ਕੋਈ ਬੋਨ ਫ੍ਰੈਕਚਰ ਹੋ ਜਾਂਦੀ ਹੈ, ਚਾਹੇ ਉਹ ਹੇਅਰ ਲਾਈਨ ਫ੍ਰੈਕਚਰ ਹੈ, ਚਾਹੇ ਕੋਈ ਕੰਪਾਊਂਡ ਫ੍ਰੈਕਚਰ ਹੈ, ਜਦੋਂ ਵੀ ਹੱਡੀ ਟੁੱਟ ਗਈ ਹੈ ਤਾਂ ਅਸੀਂ ਕੀ ਧਿਆਨ ਰੱਖਣਾ, ਕੀ ਜਿਹੜਾ ਪਲਾਸਟਰ ਹੈ ਜਾਂ ਆਪਾਂ ਪਲੇਟਸ ਪਾਉਂਦੇ ਹਾਂ, ਸਕਰੂ ਪਾਉਂਦੇ ਹਾਂ, ਕੀ ਇਹ ਹੱਡੀ ਜੋੜਦੇ ਨੇ ਤੇ ਹੋਮਿਓਪੈਥੀ ਇੱਥੇ ਸਾਡੀ ਕੀ ਹੈਲਪ ਕਰਦੀ ਹੈ, ਕੀ ਆਪਾਂ ਧਿਆਨ ਰੱਖਣਾ ਹੁੰਦਾ ਜੇ ਹੱਡੀ ਟੁੱਟੀ ਹੈ, ਉਹਦੇ ਬਾਰੇ 'ਚ ਆਪਾਂ ਗੱਲ ਕਰਦੇ ਹਾਂ। ਮੈਂ Dr Kulbir Singh. ਜਦੋਂ ਵੀ ਹੱਡੀ ਟੁੱਟਦੀ ਹੈ, ਚਾਹੇ ਉਹ ਹੇਅਰ ਲਾਈਨ ਫ੍ਰੈਕਚਰ ਹੋਵੇ, ਚਾਹੇ ਫ੍ਰੈਕਚਰ ਜ਼ਿਆਦਾ ਹੋਵੇ, ਸੇਮ ਹੈ, ਦੋਨਾਂ ਦੇ ਵਿੱਚ ਹੀ ਸੇਮ ਪ੍ਰੋਸੀਜਰ ਹੋਏਗਾ, ਕਿਉਂਕਿ ਜੇ ਹੇਅਰ ਲਾਈਨ ਫ੍ਰੈਕਚਰ ਨੂੰ ਅਸੀਂ ਨਹੀਂ ਠੀਕ ਕਰਾਂਗੇ, ਉਹਨੂੰ ਯੂਜ਼ ਕਰੀ ਜਾਵਾਂਗੇ, ਤਾਂ ਉਹ ਵੀ ਜਿਹੜਾ ਫ੍ਰੈਕਚਰ ਹੈ ਵਧੀ ਜਾਏਗਾ। ਹੁਣ ਗੱਲ ਆ ਗਈ ਵੀ ਕੀ ਪਲਾਸਟਰ ਹੱਡੀ ਜੋੜਦਾ ਜਾਂ ਪਲੇਟਸ ਹੱਡੀ ਜੋੜਦੀਆਂ ਨੇ ਜਾਂ ਸਕਰੂ ਹੱਡੀ ਜੋੜਦੀਆਂ ਨੇ। ਇਹਨਾਂ ਦਾ ਸਿਰਫ ਤੇ ਸਿਰਫ ਕੰਮ ਸਪੋਰਟ ਦੇਣਾ ਹੁੰਦਾ, ਇਹ ਜੋੜਦੇ ਨਹੀਂ ਹੈਗੇ, ਕਿਉਂਕਿ ਜਿਹੜੀਆਂ ਦੋ ਹੱਡੀਆਂ, ਜਿਹੜੀ ਹੱਡੀ ਟੁੱਟੀ ਹੈ ਉਹਦੇ ਜਿਹੜੇ ਦੋ ਹਿੱਸੇ ਨੇ, ਉਹਨਾਂ ਨੂੰ ਇੱਕ ਲਾਈਨ 'ਚ ਰੱਖਣ ਦਾ ਇੱਕ ਇਹ ਸਾਧਨ ਨੇ, ਚਾਹੇ ਉਹ ਪਲਾਸਟਰ ਹੈ, ਚਾਹੇ ਉਹ ਪਲੇਟਸ ਨੇ, ਚਾਹੇ ਆਪਾਂ ਸਕਰੂ ਲਾਏ ਨੇ, ਜੋ ਵੀ ਪ੍ਰੋਸੈਸ ਕੀਤਾ। ਮਕਸਦ ਕੀ ਹੁੰਦਾ? ਦੋ ਜਿਹੜੇ ਪੀਸ ਹੱਡੀਆਂ ਨੇ ਉਹਨਾਂ ਨੂੰ ਲਾਈਨ 'ਚ ਰੱਖਣਾ। ਜਿੰਨੀਆਂ ਉਹ ਲਾਈਨ 'ਚ ਰਹਿਣਗੀਆਂ, ਨੇੜੇ ਰਹਿਣਗੀਆਂ, ਫਿਕਸ ਰਹਿਣਗੀਆਂ, ਵਾਰ-ਵਾਰ ਹਿੱਲਣਗੀਆਂ ਨਹੀਂ, ਉਹ ਛੇਤੀ ਜੁੜਨਗੀਆਂ। ਜਿੱਥੇ ਕਿਤੇ ਤਾਂ ਅਸੀਂ ਬਾਹਰੋਂ ਹੱਡੀ ਨੂੰ ਫੜ ਸਕਦੇ ਹਾਂ, ਉੱਥੇ ਆਪਾਂ ਪਲਾਸਟਰ ਲਾ ਦਿੰਦੇ ਹਾਂ। ਜਿੱਥੇ ਜਿਵੇਂ ਹੁਣ ਥਾਈ ਮਸਲ ਹੈ ਜਾਂ ਕੋਈ ਜ਼ਿਆਦਾ ਫ੍ਰੈਕਚਰ ਹੈ, ਹੱਡੀ ਜ਼ਿਆਦਾ ਹੀ ਹਿੱਲ ਗਈ ਹੈ, ਉੱਥੇ ਪਲੇਟਸ ਵਗੈਰਾ ਜਾਂ ਸਕਰੂ ਵਗੈਰਾ ਯੂਜ਼ ਕਰਨੇ ਪੈਂਦੇ ਨੇ, ਉੱਥੇ ਆਪਾਂ ਨੂੰ ਸਰਜਰੀ ਕਰਨੀ ਪੈਂਦੀ ਹੈ। ਉਹ ਕੰਡੀਸ਼ਨ 'ਤੇ ਡਿਪੈਂਡ ਕਰਦਾ ਵੀ ਕੀ ਉਸ ਬੋਨ ਨੂੰ ਅਸੀਂ ਬਾਹਰੋਂ ਫਿਕਸ ਕਰ ਸਕਦੇ ਹਾਂ ਪਲਾਸਟਰ ਲਾ ਕੇ, ਜੇ ਨਹੀਂ ਕਰ ਸਕਦੇ ਤਾਂ ਸਾਨੂੰ ਦੂਜਾ ਪ੍ਰੋਸੈਸ ਕਰਨਾ ਪੈਂਦਾ। ਹੁਣ ਪਲਾਸਟਰ ਨੂੰ ਆਪਾਂ ਕੱਟ ਦਾਂਗੇ, ਪਰ ਜਿਹੜੀਆਂ ਪਲੇਟਸ ਨੇ ਉਹ ਸਾਡੇ ਸਰੀਰ ਦਾ ਹਿੱਸਾ ਬਣ ਜਾਂਦੀਆਂ ਨੇ। ਜਦੋਂ ਸਾਡੀ ਹੱਡੀ ਜੁੜ ਜਾਂਦੀ ਆ ਅਪਰੋਕਸੀਮੇਟਲੀ ਛੇ ਮਹੀਨੇ ਬਾਅਦ, ਤਾਂ ਉਹਨਾਂ ਨੂੰ ਅਸੀਂ ਕਢਾ ਵੀ ਸਕਦੇ ਹਾਂ, ਪਰ ਉਹ ਸਾਨੂੰ ਕੁਛ ਕਹਿੰਦੀਆਂ ਨਹੀਂ, ਇਸ ਕਰਕੇ ਉਹਨਾਂ ਨੂੰ ਨਹੀਂ ਕਢਾਇਆ ਜਾਂਦਾ। ਜੇ ਕਢਾਉਂਦੇ ਹਾਂ ਤਾਂ ਸਾਨੂੰ ਦੁਬਾਰਾ ਤੋਂ ਫਿਰ ਉਹੀ ਸਰਜਰੀ ਕਰਾਉਣੀ ਪੈਂਦੀ ਹੈ, ਉਹੀ ਆਪਰੇਸ਼ਨ ਥੀਏਟਰ, ਉਹੀ ਸਾਰਾ ਕੁਛ ਹੋਏਗਾ, ਫਿਰ ਉਹ ਕੱਢੀਆਂ ਜਾਣਗੀਆਂ। ਇਸ ਕਰਕੇ ਉਹ ਖਰਾਬ ਨਹੀਂ ਕਰਦੀਆਂ ਆਪਾਂ ਨੂੰ, ਫਰੈਂਡਲੀ ਨੇ, ਇਸ ਕਰਕੇ ਆਪਾਂ ਨੂੰ ਐਜ਼ it is ਹੀ ਛੱਡ ਦਿੰਦੇ। ਹੁਣ ਕੀ ਜਦੋਂ ਆਪਾਂ ਪਲਾਸਟਰ ਕੱਢ ਦਿੰਦੇ ਹਾਂ, ਹੱਡੀ ਸਾਡੀ ਪੂਰੀ ਜੁੜ ਜਾਂਦੀ ਹੈ? ਨਹੀਂ, ਸਾਡੀ ਜਿਹੜੀ ਹੱਡੀ ਹੈ ਉਹਦਾ ਜਿਹੜਾ ਪ੍ਰੋਸੈਸ ਹੈ ਜੁੜਨ ਦਾ, ਇੱਕ ਦਿਨ ਦੇ ਵਿੱਚ ਉਹ ਇੱਕ ਪਰਸੈਂਟ ਜੁੜਦੀ ਹੈ। ਤਦੇ ਤੁਸੀਂ ਦੇਖਿਆ ਹੋਣਾ ਵੀ ਪਲਾਸਟਰਾਂ ਦੇ ਵੀ ਦਿਨ ਅਲੱਗ-ਅਲੱਗ ਹੁੰਦੇ ਨੇ, ਕਿਤੇ ਚਾਰ ਹਫ਼ਤੇ ਦਾ, ਕਿਤੇ ਲਾਉਂਦੇ ਨੇ ਅੱਠ ਹਫ਼ਤਿਆਂ ਦਾ, ਕਈ ਵਾਰੀ ਉਹ ਉਸ ਤੋਂ ਵੱਧ ਟਾਈਮ ਵੀ ਲਾਇਆ ਜਾਂਦਾ। ਹੁਣ ਕਈ ਹੱਡੀਆਂ ਛੇਤੀ ਜੁੜਨਗੀਆਂ, ਜਿਵੇਂ ਫੇਸ ਦੀ ਹੱਡੀ ਹੋ ਗਈ, ਹੱਥ ਦੀ ਹੱਡੀ ਹੋ ਗਈ, ਇਹ ਛੇਤੀ ਜੁੜਨਗੀਆਂ ਕਿਉਂਕਿ ਇੱਥੇ ਬਲੱਡ ਸਪਲਾਈ ਜ਼ਿਆਦਾ। ਗੁੱਟ ਦੀ ਹੱਡੀ ਹੋ ਗਈ, ਐਂਕਲ ਦੀ ਹੱਡੀ ਹੋ ਗਈ, ਇਹ ਲੇਟ ਜੁੜਨਗੀਆਂ, ਇੱਥੇ ਪਲਾਸਟਰ ਤੁਹਾਨੂੰ ਜ਼ਿਆਦਾ ਟਾਈਮ ਲਾਉਣਾ ਪਊਗਾ। ਪਲਾਸਟਰ ਕਦੇ ਵੀ ਆਪ ਨਹੀਂ ਕੱਟਣਾ, ਡਾਕਟਰ ਦੀ ਸਲਾਹ ਨਾਲ ਕਰਨਾ, ਕਟਵਾਉਣਾ, ਕਿਉਂਕਿ ਤੁਸੀਂ ਛੇਤੀ ਕੱਟਤਾ ਤਾਂ ਦੁਬਾਰਾ ਟੁੱਟ ਜਾਏਗੀ ਹੱਡੀ।
ਅਪਰੋਕਸੀਮੇਟਲੀ ਚਾਲੀ ਤੋਂ ਪੰਜਾਹ ਪਰਸੈਂਟ ਜਦੋਂ ਹੱਡੀ ਜੁੜ ਜਾਂਦੀ ਹੈ, ਉਦੋਂ ਹੀ ਪਲਾਸਟਰ ਨੂੰ ਕੱਟ ਦਿੱਤਾ ਜਾਂਦਾ। ਫਿਰ ਆਪਾਂ ਨੂੰ ਉੱਥੇ ਪ੍ਰੀਕੋਸ਼ਨਸ ਕੀ ਰੱਖਣੀਆਂ ਨੇ? ਇੱਕ ਤਾਂ ਜਦੋਂ ਅਸੀਂ ਪਲਾਸਟਰ ਲਾਇਆ, ਉਹ ਉਹਨੂੰ ਜੋ ਡਾਕਟਰ ਨੇ ਤੁਹਾਨੂੰ ਸਲਾਹ ਦਿੱਤੀ ਹੈ ਔਰਥੋ ਵਾਲੇ ਨੇ, ਉਹਦੀ ਹੀ ਮੰਨਣੀ ਹੈ, ਕਿਸੇ ਹੋਰ ਦੀ ਨਹੀਂ ਮੰਨਣੀ। ਜੋ ਪੋਜੀਸ਼ਨ ਉਹਨੇ ਤੁਹਾਨੂੰ ਬੈਸਟ ਦੱਸੀ ਹੈ, ਜੋ ਉਂਗਲ ਜੋ ਵੀ ਚੀਜ਼ ਹਿਲਾਉਣ ਲਈ ਦੱਸੀ ਹੈ, ਉੱਦਾਂ ਹੀ ਕਰਨਾ, ਓਨਾ ਕੁ ਹੀ ਕਰਨਾ। ਇਹ ਸਭ ਤੋਂ ਬੈਸਟ ਹੁੰਦਾ, ਉਹਦੀ ਐਡਵਾਈਸ ਮੰਨਣੀ ਹੈ ਤੁਸੀਂ, ਤਾਂ ਕਿ ਜਿਹੜੀ ਬੋਨ ਹੈ ਉਹ ਲਾਈਨ 'ਚ ਰਹਿਣ ਅਤੇ ਛੇਤੀ ਜਿਹੜੀ ਉਹ ਜੁੜ ਜਾਵੇ, ਆਪਾਂ ਉਹਨੂੰ ਡਿਸਟਰਬ ਨਾ ਕਰੀਏ, ਕਿਉਂਕਿ ਹੱਡੀ ਨੇ ਆਪਣੇ ਆਪ ਜੁੜਨਾ, ਆਪਾਂ ਉਹਨੂੰ ਸਿੱਧੀ ਰੱਖਣਾ ਬਸ, ਉਹਨੂੰ ਰੈਸਟ ਦੇਣੀ ਹੈ। ਹੋਰ ਆਪਣਾ ਕੋਈ ਉਹਦੇ 'ਚ ਰੋਲ ਨਹੀਂ ਹੁੰਦਾ। ਪਲਾਸਟਰ ਨੇ ਜੋੜਨੀ ਆ ਜਾਂ ਪਲੇਟਸ ਨੇ ਜੋੜਨੀ ਆ, ਸਕਰੂ ਨੇ ਜੋੜਨੀ ਆ, ਇਹ ਸਿਰਫ ਇੱਕ ਮਾਧਿਅਮ ਨੇ ਉਹਨੂੰ ਹੱਡੀ ਨੂੰ ਲਾਈਨ 'ਚ ਰੱਖਣ ਦਾ, ਤਾਂ ਕਿ ਉਹ ਜੁੜ ਸਕੇ। ਇਹ ਨੈਚੁਰਲ ਪ੍ਰੋਸੈਸ ਆ, ਇਹ ਜੁੜੇਗੀ ਹੀ ਜੁੜੇਗੀ ਆਪਣੇ ਆਪ। ਇਹਨੂੰ ਕਿਸੇ ਤਰੀਕੇ ਨਾਲ ਤੇਜ਼ ਨਹੀਂ ਕੀਤਾ ਸਕਦਾ ਜੇ ਆਪਾਂ ਕਹੀਏ ਸਕਰੂ ਲੱਗ ਗਿਆ ਤਾਂ ਤੇਜ਼ ਹੋ ਜੂਗੀ, ਪਲੇਟਸ ਪੈ ਗਈਆਂ ਤੇਜ਼ ਹੋ ਜੂਗੀ, ਨੋ। ਇਹ ਸਿਰਫ ਤੇ ਸਿਰਫ ਅਲਾਈਨ ਕਰਨ ਦਾ ਤਰੀਕਾ। ਹੁਣ ਜਦੋਂ ਪਲਾਸਟਰ ਕਟਾ ਤਾਂ ਆਪਾਂ ਗੱਲ ਕੀਤੀ ਆ ਵੀ ਇੱਕ ਦਿਨ 'ਚ ਇੱਕ ਪਰਸੈਂਟ ਬੋਨ ਜੁੜਦੀ ਹੈ। ਆਪਾਂ ਨੂੰ ਛੇ ਮਹੀਨੇ ਤੱਕ ਪ੍ਰੀਕੋਸ਼ਨਸ ਰੱਖਣੀ ਚਾਹੀਦੀ ਹੈ। ਜੇ ਲੱਤ ਜਾਂ ਐਂਕਲ ਦਾ ਫ੍ਰੈਕਚਰ ਸੀ ਤਾਂ ਆਪਾਂ ਜੰਪਿੰਗ ਨਹੀਂ ਕਰਨੀ, ਤਾਂ ਆਪਾਂ ਨੇ ਕੋਈ ਰੋਪ ਨਹੀਂ ਟੱਪਣੀ ਜਾਂ ਆਪਾਂ ਨੇ ਰਨਿੰਗ ਨਹੀਂ ਕਰਨੀ, ਪਰਹੇਜ਼ ਕਰਨਾ, ਕੋਈ ਜਿੰਮ 'ਚ ਡੈਡ ਲਿਫਟ ਜਾਂ ਹੈਵੀ ਐਕਸਰਸਾਈਜ਼ ਨਹੀਂ ਕਰਨੀ। ਇਹ ਚੀਜ਼ ਦਾ ਆਪਾਂ ਨੂੰ ਧਿਆਨ ਰੱਖਣਾ ਪਏਗਾ। ਜਿਸ ਪੋਰਸ਼ਨ ਦੀ ਵੀ ਹੱਡੀ ਟੁੱਟੀ ਹੈ, ਉਹਦਾ ਆਪਾਂ ਧਿਆਨ ਰੱਖਣਾ ਛੇ ਮਹੀਨੇ ਵੀ, ਤਾਂ ਕਿ ਦੁਬਾਰਾ ਸੱਟ ਲੱਗ ਕੇ ਫਿਰ ਨਾ ਟੁੱਟ ਜਾਵੇ, ਕਿਉਂਕਿ ਉਹ ਕਮਜ਼ੋਰ ਆ ਜਾਵੇ। ਘੱਟੋ ਘੱਟ ਛੇ ਮਹੀਨੇ ਲੱਗਦੇ ਨੇ ਹੱਡੀ ਨੂੰ ਐਜ਼ it is ਬਣਨ ਨੂੰ। ਪਰ ਇਹ ਠੀਕ ਆ ਵੀ ਉਹ ਪਹਿਲਾਂ ਜਿੰਨੀ ਹੋ ਸਕਦਾ ਸਟਰੋਂਗ ਨਾ ਵੀ ਬਣੇ, ਉਹਦੇ 'ਚ ਥੋੜ੍ਹਾ ਬਹੁਤਾ ਕੁਛ ਕੋਈ ਡਿਸਪ੍ਰੋਪੋਰਸ਼ਨ ਰਹਿ ਸਕਦਾ ਵੀ ਥੋੜ੍ਹੀ ਬਹੁਤੀ ਵਿੰਗੀ ਟੇਢੀ ਜੁੜ ਸਕਦੀ ਹੈ, ਮਾੜਾ ਹਲਕਾਪਣ ਆ ਸਕਦਾ, ਕਿਉਂਕਿ ਕੁਦਰਤੀ ਜੋ ਗੋਡ ਹੈ ਉਹ ਤਾਂ ਗੋਡ ਹੀ ਹੈ ਨਾ, ਡਾਕਟਰ ਗੋਡ ਤਾਂ ਹੋ ਨਹੀਂ ਸਕਦਾ। ਬਾਕੀ ਬੰਦੇ ਦੀ ਆਪਣੀ ਆਪਣੀ ਕਿਸਮਤ ਹੁੰਦੀ ਹੈ ਵੀ ਕਿੰਨੀ ਕੁ ਉਹ ਸਹੀ ਰਹੀ ਜਾਂ ਥੋੜ੍ਹੀ ਬਹੁਤੀ ਮਾੜਾ ਮੋਟਾ ਫਰਕ ਰਹਿ ਗਿਆ। ਕੋਸ਼ਿਸ਼ ਤਾਂ ਇਹੀ ਹੁੰਦੀ ਹੈ ਡਾਕਟਰ ਦੀ ਵੀ ਉਹ ਬਿਲਕੁਲ ਸਹੀ ਹੋਵੇ, ਪਰ ਫਿਰ ਵੀ ਜਾਣੀ ਡਿਪੈਂਡ ਕਰਦਾ ਵੀ ਥੋੜ੍ਹਾ ਬਹੁਤਾ ਰਹਿ ਵੀ ਸਕਦਾ ਉਨੀ ਕਿ ਕੋਈ ਐਡੀ ਗੱਲ ਨਹੀਂ ਵੀ, ਪਰ ਉਹ 'ਚ ਜਿਹੜੀ ਸਟਰੈਂਥ ਹੈ ਬਾਅਦ 'ਚ ਠੀਕ ਹੀ ਹੋਏਗੀ ਜਦੋਂ ਉਹਨੂੰ ਟਾਈਮ ਪੂਰਾ ਮਿਲ ਗਿਆ ਛੇ ਮਹੀਨੇ। ਇਹ ਆਪਾਂ ਨੇ ਕੁਛ ਕੁ ਧਿਆਨ ਰੱਖਣਾ ਹੁੰਦਾ। ਉਸ ਤੋਂ ਬਾਅਦ ਜੋ ਐਕਸਰਸਾਈਜ਼ ਉਹਨੂੰ ਐਡਵਾਈਜ਼ ਕੀਤੀਆਂ ਜਾਂਦੀਆਂ ਨੇ ਪਲਾਸਟਰ ਕਟਾਉਣ ਤੋਂ ਬਾਅਦ, ਉਹ ਆਪਾਂ ਕਰਨੀਆਂ ਹੁੰਦੀਆਂ ਨੇ ਤਾਂ ਕਿ ਜਿਹੜੀ ਸਟਿਫਨੈਸ ਹੈ ਉਹ ਦੂਰ ਹੋਵੇ। ਆਪਣੇ ਆਪ ਨਹੀਂ ਐਕਸਰਸਾਈਜ਼ਾਂ ਕਰੀ ਜਾਣੀਆਂ, ਜੋ ਤੁਹਾਨੂੰ ਐਡਵਾਈਜ਼ ਕੀਤੀਆਂ ਨੇ ਉਹੀ ਕਰਨੀਆਂ ਨੇ। ਹੁਣ ਇਸ ਤੋਂ ਇਲਾਵਾ ਹੋਮਿਓਪੈਥੀ 'ਤੇ ਆਪਣੀ ਕੀ ਹੈਲਪ ਕਰ ਸਕਦੀ ਹੈ? ਹੋਮਿਓਪੈਥੀ ਦੇ ਵਿੱਚ ਕੀ ਆ? ਸਭ ਤੋਂ ਪਹਿਲਾਂ ਤਾਂ ਇਹ ਆ ਵੀ ਜੇ ਹੀਲਿੰਗ ਲੇਟ ਆ, ਨਹੀਂ ਹੋ ਰਹੀ, ਤਾਂ ਉੱਥੇ ਆਪਾਂ ਕਲਕੇਰੀਆ ਫਾਸ ਸਿਕਸ ਐਕਸ ਯੂਜ਼ ਕਰ ਸਕਦੇ ਹਾਂ। ਸੰਫਾਈਟਮ ਹੈ, ਉਹ ਆਪਾਂ ਮਦਰ ਟਿੰਚਰ ਯੂਜ਼ ਕਰਾਂਗੇ। ਅੱਧਾ ਕੱਪ ਪਾਣੀ ਦਾ ਲੈ ਕੇ ਉਹਦੇ ਵਿੱਚ ਸੰਫਾਈਟਮ ਮਦਰ ਟਿੰਚਰ ਦੇ ਦਸ ਦਸ ਡਰੋਪ ਪਾ ਕੇ ਤਿੰਨ ਟਾਈਮ ਪੀਵਾਂਗੇ।
ਸੌਰੀ, ਜਿਹੜੀ ਕਲਕੇਰੀਆ ਫਾਸ ਆ ਸਿਕਸ ਐਕਸ ਦੀਆਂ ਚਾਰ ਚਾਰ ਗੋਲੀਆਂ ਆਪਾਂ ਤਿੰਨ ਟਾਈਮ ਲਵਾਂਗੇ। ਇਸ ਤੋਂ ਇਲਾਵਾ ਹੁਣ ਆਪਾਂ ਜੇ ਕੰਪਾਊਂਡ ਫ੍ਰੈਕਚਰ ਆ, ਉੱਥੇ ਆਪਾਂ ਰੂਟਾ ਯੂਜ਼ ਕਰ ਸਕਦੇ ਹਾਂ, ਦੋ ਸੌ ਪੋਟੈਂਸੀ 'ਚ ਵੀਕਲੀ ਇਹਨੂੰ ਆਪਾਂ ਰਿਪੀਟ ਕਰਾਂਗੇ। ਇਸੇ ਤਰ੍ਹਾਂ ਸ਼ੁਰੂ ਦੇ ਵਿੱਚ ਸੱਟ ਵੱਜੀ ਹੈ, ਉਹ ਸੱਟ ਦੇ ਜ਼ਿਆਦਾ ਸਾਈਡ ਇਫੈਕਟ ਜਿਹੜੇ ਆਪਾਂ ਕਈ ਵਾਰੀ ਕਹਿ ਦਿੰਦੇ ਹਾਂ ਜੀ ਸੁੱਜਦੀ ਰਹਿੰਦੀ ਹੈ, ਦਰਦ ਕਰਦੀ ਰਹਿੰਦੀ ਹੈ, ਇਸ ਕਰਕੇ ਆਪਾਂ ਸਟਾਰਟਿੰਗ ਦੇ ਵਿੱਚ ਆਰਨਿਕਾ ਦੋ ਸੌ ਦੀ ਇੱਕ ਡੋਜ਼ ਲੈ ਸਕਦੇ ਹਾਂ ਤਾਂ ਕਿ ਜਿਹੜੀ ਸੱਟ ਹੈ ਉਹ ਚੁਗੀ ਜਾਵੇ। ਜੇ ਜ਼ਰੂਰਤ ਪੈਂਦੀ ਤਾਂ ਆਪਾਂ ਮਹੀਨੇ ਬਾਅਦ ਦੁਬਾਰਾ ਵੀ ਰਿਪੀਟ ਕਰ ਸਕਦੇ ਹਾਂ, ਉਹਦੇ ਨਾਲ ਜਿਹੜੇ ਸੱਟ ਦੇ ਬੈਡ ਇਫੈਕਟ ਹੁੰਦੇ ਨੇ ਉਹ ਚੁਗੇ ਜਾਣਗੇ। ਬਾਕੀ ਦੋਸਤੋ, ਜਿਹੜੀ ਮੈਂ ਤੁਹਾਡੇ ਨਾਲ ਜਾਣਕਾਰੀ ਫ੍ਰੈਕਚਰ ਬਾਰੇ ਸਾਂਝੀ ਕੀਤੀ ਹੈ ਵੀ ਜੇ ਹੋਇਆ, ਰੱਬ ਨਾ ਕਰੇ ਕਿਸੇ ਦੇ ਹੋ ਜਾਵੇ, ਤਾਂ ਕੀ ਧਿਆਨ ਰੱਖਣਾ, ਕੀ ਪਲਾਸਟਰ ਇਹਨੂੰ ਵਾਕਈ ਜੋੜਦੇ ਨੇ, ਕੀ ਹੁੰਦਾ, ਕਿੰਨੀ ਕੁ ਬੋਨ ਜੁੜਦੀ ਹੈ। ਤੁਹਾਨੂੰ ਵਧੀਆ ਲੱਗੀ ਜਾਣਕਾਰੀ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਬਟਨ ਨੂੰ ਵੀ ਦੱਬ ਲਓ ਤਾਂ ਕਿ ਤੁਹਾਨੂੰ ਅਗਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਫੇਸਬੁੱਕ ਤੇ ਮੇਰੇ ਪੇਜ ਨੂੰ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰ ਲਓ। Thank you.